ਇਹਦਾ ਰੱਖਿਆ ਸੀਗਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ। ਠੀਕ ਹੈ। ਹਰਾਨੀ ਦੀ ਗੱਲ ਆ ਗਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਥੇ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਵਰਸਾਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲੱਗਿਆ ਕਰਨਗੇ। ਕਿੱਡੇ ਸਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕੁਤਾਰੂ ਚੱਕ ਵਰਗੇ ਪਹਿਲਾਂ ਹੀ ਹੋਏਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਦਾ ਵੀ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਐਲਾਨ ਕੀਤਾ ਵੀ ਪੰਜਾਬ ਦੀ ਧਰਤੀ 'ਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਰਨ ਸਾਨੂੰ ਕਿ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗੂਗਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਣਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਲਖਈ ਟੈਂਪੂਆਂ ਕੀ ਪਾਵੇਗਾ ਇਹਦਾ ਗੇ ਕਹਿੰਦੇ ਜੇ ਤੁਸੀਂ ਇਹ ਜੀ ਗਾਇਬ ਹੋ ਕੇ ਰੋਕਣ ਦੇ ਲਈ ਉਹਨਾਂ ਨੂੰ ਕੁਝ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਆ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੱਡਾਂਗੇ ਵੀ ਜੇ ਤੁਸੀਂ ਆ ਕੋਈ ਆ ਜਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਆ ਜਦ ਤੱਕ ਸਾਰਾ ਪੰਜਾਬ ਸ਼ਾਮਲ ਆ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਬਕ ਨਹੀਂ ਆ ਮੇਰੇ ਜਵਾਕੇ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲਜ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਅਸੀਂ ਤਾਂ ਫਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪਹਿਲਾ ਕਰਨਾ ਕੋ ਪੁੱਟਾ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਛਿਪ ਕੇ ਬਥੇਰੇ ਪਹਿਲਾ ਕਰੇ ਤੁਸੀਂ ਵੀ ਕਰ ਲਓ ਇਹ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਈਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਤੁਸੀਂ ਨੰਗੇ ਹੋ ਕੇ ਛਲਕਦੇ ਆ ਖੜ੍ਹਜੋਂਗੇ ਅਸੀਂ ਵੀ ਮੇਰੀ ਜਾਦੀ ਹੈ ਜੀ ਇਹ ਐ ਨਹੀਂ ਜਾਦੀਆਂ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਕੋ ਲੱਗ ਲੁੱਗੂ ਹੋਣਾ ਦੋ ਜੈਂਡਰ ਹੀ ਰਹਿਣੇ ਆ ਅੱਛਾ ਇੱਕ ਬੰਣਾ ਜਿਹੜੀ ਪੁਲਿਸ ਵਾਲੀ ਫੜੀ ਗਈ ਹੈ ਨਾ ਕਿਵੇਂ ਦੇਖੋ ਉਸ ਚੀਜ਼ ਨੂੰ ਉਹ ਬਸਦਾ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦਾ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਕੋ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੀ ਇਹ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਤਾਰਾ ਆਈਪੀਐਸ ਤੋਂ ਕਰਦੇ ਨਾ ਜੁੜਦੇ ਪਰ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾਂ ਜੁੜਦੀਆਂ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕੋਈ ਯੂਨੀਸਲੀ ਜਾਂਚ ਹੋਵੇ ਕੋਈ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਹੈ ਜਿਹੜੇ ਸ਼ਾਮਲਾ ਫੜ ਕੇ ਅੰਦਰ ਦੇ ਪਰ ਉਧਰ ਨੂੰ ਥੋੜੀ ਜਾਣਾ ਇਹਦਾ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ ਜਿਹੜਾ ਰੱਖਿਆ ਸੀਦਾ ਇੱਕ 27 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਟੈਂਪੂਆਂ ਦਾ ਮੇਲਾ ਲੱਗ ਰਿਹਾ ਉਹਨੂੰ ਸਰਕਾਰ ਨੇ ਬਕਾਇਦਾ ਤੌਰ ਦੇ ਉੱਤੇ ਮਨਜ਼ੂਰੀ ਦੇ ਦਿੱਤੀ ਗਈ ਹੈ ਹੈਰਾਨੀ ਦੀ ਗੱਲ ਆ ਕਦਰੀ ਯੋਧਿਆਂ ਦੇ ਮੇਲੇ ਲੱਗਦੇ ਧਰਤੀ ਦੇ ਜਿਹੜੀ ਜਿੱਥੇ ਸ਼ਹੀਦਾਂ ਸੂਰਮਿਆਂ ਦੀਆਂ ਵਰਸਾਂਾਂ ਤਿਹਾੜੇ ਮੇਲੇ ਲੱਗਦੇ ਨੇ ਉਹ ਧਰਤੀ ਨੂੰ ਟੈਂਪੂਆਂ ਦੇ ਮੇਲੇ ਲਗਿਆ ਕਰਨਗੇ ਕਿੱਡੇ ਤੁਹਾਡੇ ਦੁੱਖ ਦੀ ਗੱਲ ਆ ਉਹ ਵੀ ਉਹ ਧਰਤੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਹਨੂੰ ਚੁਣਿਆ ਗਿਆ ਕਿਉਂਕਿ ਇਹਨਾਂ ਦੇ ਮੰਤਰੀ ਕਟਾਰੂ ਚੱਕ ਵਰਗੇ ਪਹਿਲਾਂ ਹੀ ਉਹ ਹੋਏਗੇ ਨੇ ਸਰਕਾਰ 'ਚ ਮੰਤਰੀ ਬੈਠੇ ਨੇ ਤੇ ਇਹਨਾਂ ਦੇ ਟੈਂਪੂਆਂ ਦੇ ਮੇਲੇ ਕਰਾਉਣੇ ਆ ਹੋਰ ਕੁਝ ਸੂਰਮਿਆਂ ਦੇ ਮੇਲੇ ਦਨੇ ਕਰਾਉਣੇ ਨਹੀਂ ਹੈਗੇ ਤੇ ਅਸੀਂ ਅੱਜ ਇਹ ਵੀ ਲਾਣ ਕੀਤਾ ਵੀ ਪੰਜਾਬ ਦੀ ਧਰਤੀ ਉੱਤੇ ਕਿਸੇ ਵੀ ਜਿਹਨੇ ਦੇ ਵਿੱਚ ਅਸੀਂ ਕਿਸੇ ਵੀ ਕੋ ਟੈਂਪੂਆਂ ਦਾ ਮੇਲਾ ਨਹੀਂ ਲੱਗਣ ਦੇਣਾ ਇਹਦਾ ਰੋਕ ਕਹਿੰਦੇ ਸੋਨੂ ਕੀ ਤਰਾਜ ਆ ਜੇ ਕੋ ਟੈਂਪੂ ਆ ਉਹਦਾ ਮੇਲਾ ਲੱਗਉਗਾ ਯਾਰ ਸਾਡੇ ਜਵਾਬ ਹੁਣ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ ਟੈਂਪੂਆਂ ਤੋਂ ਪ੍ਰੇਰਨਾ ਲੈਣਗੇ ਟੈਂਪੂਆਂ ਤੋਂ ਸਿੱਧ ਲੈਣਗੇ ਕਿ ਟੈਂਪੂਆਂ ਕੀ ਭਾਗ ਇੰਦਾ ਗੇ ਕਹਿੰਦੇ ਜੇ ਤੁਸੀਂ ਤੇਰੀ ਦੀ ਗਾਇ ਰੋਕਣ ਦੇ ਲਈ ਉਹਨਾਂ ਨੂੰ ਕੁਛ ਵੀ ਕਰਨਾ ਪਵੇ ਇਹਦੀ ਜ਼ਿੰਮੇਵਾਰ ਸਰਕਾਰ ਆ ਜੇ ਮਾਹੌਲ ਖਰਾਬ ਹੁੰਦਾ ਮੈਂ ਕਹਿੰਦਾ ਜੋ ਅਸੀਂ ਜੋ ਅਸੀਂ ਕੁਝ ਸੰਭਵ ਹੋਇਆ ਅਸੀਂ ਸਾਰੇ ਪੰਜਾਬ ਦੇ ਬੱਚਾ ਜੇ ਲਾ ਜਾ ਰਹੇ ਹਾਂ ਗੱਲ ਅਸੀਂ ਆਉਣ ਵਾਲੇ ਦਿਨਾਂ ਜੇ ਵੀ ਸੰਘਰਸ਼ ਵਿੜਾਂਗੇ ਵੀ ਜੇ ਤੁਸੀਂ ਆ ਆ ਕੋਈ ਆਜਾ ਮੇਲਾ ਮੂਲਾ ਪੰਜਾਬ ਦੀ ਧਰਤੀ ਤੇ ਕਰਾਉਣੀ ਯਾਦ ਦੀ ਇਹ ਸਾਰਾ ਪੰਜਾਬ ਸ਼ਾਮਲ ਹੈ ਇਹਨੂੰ ਕੌਣ ਬਰਦਾਸ਼ਤ ਕਰੂਗਾ ਉਹ ਮੰਨ ਲਓ ਮੇਰੇ ਪੂਰਾ ਪੂਰਾ ਜਵਾਕ ਨਹੀਂ ਇਹ ਮੇਰੇ ਜਵਾਕ ਦੇਖਣਗੇ ਵੀ ਉੱਥੇ ਇੱਕ ਟੈਂਪੂ ਬੰਦਾ ਕਿਸੇ ਕਾਲ ਦੀ ਤੁਸੀਂ ਬੁਲਾ ਰਹੇ ਹੋ ਤੇ ਉਹਨੂੰ ਕੋਈ ਸਨਮਾਨਤ ਕਰ ਰਹੇ ਹੋ ਮੁੱਖ ਮਹਿਮਾਨ ਬਣਾ ਕੇ ਪੇਸ਼ ਕਰ ਰਹੇ ਹੋ ਕਿੱਧਰ ਨੂੰ ਜਾ ਰਹੇ ਹੋ ਤੁਸੀਂ ਸਾਡੀ ਨਸਲਾਂ ਨੂੰ ਜਵਾਨੀਆਂ ਨੂੰ ਯਾਰ ਜਵਾਕਾਂ ਨੂੰ ਸਾਡਾ ਨੂੰ ਸੋ ਇਸ ਲਈ ਤਾਂ ਫਰੋਧ ਕਰਦੇ ਆ ਵੀ ਜਿਹਨੇ ਕੋ ਕੁੱਤਾ ਪਹਿਲਾ ਕਰਨਾ ਕੋ ਕੁੱਟਾ ਆ ਤਾਂ ਗੰਦਾ ਬੰਦਾ ਕੰਮ ਕਰਨਾ ਉਹ ਲੋਕ ਸ਼ਮਕੇ ਬਥੇਰੇ ਪਹਿਲਾ ਕਰਦੇ ਤੁਸੀਂ ਵੀ ਕਰ ਲਓ ਜੰਤਕ ਨਾ ਹੋਵੋ ਇਹ ਇਹ ਸਮਾਜ ਦੀਆਂ ਕੋ ਸਿਮਤਾਂੀਆਂ ਹੁੰਦੀਆਂ ਨੇ ਇਹ ਨਹੀਂ ਹੁੰਦਾ ਵੀ ਜੋ ਨੰਗੇ ਹੋ ਕੇ ਸੜਕ ਤੇ ਆ ਕੇ ਖੜ੍ਹ ਜੋਂਗੇ ਅਸੀਂ ਵੀ ਮੇਰੀ ਆਜ਼ਾਦੀ ਹੈ ਜੀ ਇਹ ਐ ਨਹੀਂ ਆਜ਼ਾਦੀਆਂ ਹੁੰਦੀ ਸੋ ਇਹਨੂੰ ਇਹਨਾਂ ਗੱਲਾਂ ਨੂੰ ਕੰਟਰੋਲ ਕਰੋ ਅਮਰੀਕਾ ਨੇ ਕਹਿਤਾ ਅਸ਼ਟਰਪਤੀ ਨੇ ਵੀ ਥਰਡ ਜੈਂਡਰ ਭਾਈ ਇੱਥੇ ਨਹੀਂ ਗੁੱਲਾ ਗੁੱਲੂ ਹੋਣਾ ਦੋ ਜੈਂਡਰ ਹੀ ਰਹਿਣੇ ਆ ਇੱਥੇ ਇੱਕ ਬਿੜਣਾ ਜਿਹੜੀ ਪੁਲਿਸ ਵਾਲੀ ਬਣੀ ਗਈ ਹੈ ਨਾ ਤੇ ਇਹ ਦੇਖੋ ਓ ਫੀਲ ਕੁਬ ਚਿੱਤਾ ਵੀ ਪਹਿਲੇ ਕਹਿ ਚੁੱਕੇ ਆ ਵੀ ਇਹਨਾਂ ਦਾ ਆਈਜੀ ਉਹ ਕੀ ਨਾ ਰਾਜੀਤ ਕਿੱਡਾ ਵੱਡਾ ਸਮੱਗਲਰ ਆ ਉਹ ਫੜ ਲਿਆ ਇਹਨਾਂ ਦਾ ਕੋ ਇੰਦਰਜੀਤ ਸਿੰਘ ਇਨਸਪੈਕਟਰ ਉਹ ਫੜ ਲਿਆ ਇਹ ਛੋਟਾ ਮੋਟਾ ਮੋਰਾ ਸੀਗੀ ਇਹ ਫੜ ਲਈ ਖਬਰਾਂ ਕੌਣ ਕੌਣ ਸ਼ਾਮਲ ਇਹਨਾਂ ਦਾ ਇਹਦੀ ਜਾਂਚ ਹੋਣੀ ਚਾਹੀਦੀ ਹੈ ਕਹਿੰਦੇ ਤਾਰਾ ਆਈਪੀਐਸ ਅਧਿਕਾਰੀਆਂ ਨਾਲ ਜੁੜਦੇ ਆ ਪਰ ਮੈਂ ਕਹਿੰਦਾ ਜਿਹਦੇ ਨਾਲ ਵੀ ਤਾਰਾ ਜੁੜਦੇ ਆ ਇਹਦੀ ਜਾਂਚ ਹੋਵੇ ਦੀ ਪੜਤਾਲ ਹੋਵੇ ਕੋ ਯੂਨੀਸ਼ੀ ਜਾਂਚ ਹੋਵੇ ਕੋ ਸੱਟ ਬਣੇ ਪਤਾ ਲੱਗੇ ਕੌਣ ਕੌਣ ਸ਼ਾਮਲ ਜਦ ਜੀ ਸ਼ਾਮਲਾ ਬੜਕੇ ਅੰਦਰ ਦੇ ਪਰ ਉਧਰ ਨੂੰ ਥੋੜੀ ਜਾਣਾ ਇਹ ਗਰੀਬਾਂ ਦੇ ਕੋਲੇ ਢਾਉਂਦੇ ਫਿਰਦੇ ਆ